14 ਸਾਲ ਤੇ ਉਹਨਾਂ ਨੂੰ ਪਟਿਆਲੇ ਜੇਲ੍ਹ ਦੇ ਵਿੱਚ ਫਾਂਸੀ ਦੀ ਚੱਕੀ ਦੇ ਵਿੱਚ ਰੱਖਿਆ ਆ ਉਹ ਕਿਉਂਕਿ ਪ੍ਰਾਈਮ ਮਿੰਿਸਟਰ ਸਾਹਿਬ ਨੇ ਕਿਹਾ ਸੀ ਕਿ ਉਹਨਾਂ ਦੀ ਜਿਹੜੀ ਸਜ਼ਾ ਆ ਉਹ ਆਮਰ ਕੈਚ ਤਬਦੀਲ ਕਰ ਦਿੱਤੀ ਜਾਊਗੀ ਇਸ ਕਰਕੇ ਉਹ ਅੱਜ ਤੱਕ ਤਬਦੀਲ ਨਹੀਂ ਹੋਈ ਉਹਦੇ ਵਿੱਚ ਇੱਕ ਵੱਡੀ ਪਟੀਸ਼ਨ ਜਿਹਨੂੰ ਆਪਾਂ ਮਾਰਸੀ ਪਟੀਸ਼ਨ ਕਹਿੰਦੇ ਆ ਉਹ ਪਾਈ ਰਾਜਵਾਨਾ ਸਾਹਿਬ ਨੇ ਕਿਤੇ ਵੀ ਨਹੀਂ ਪਾਈ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਜਾਂਦਾ ਟ੍ਰਾਇਲ ਚੱਲਿਆ ਲੋਅਰ ਕੋਰਟ 'ਚ ਟ੍ਰਾਇਲ ਕੋਰਟ 'ਚ ਵੀ ਤੇ ਹਾਈ ਕੋਰਟ ਵਿੱਚ ਉਹ ਗਏ ਨਹੀਂਗੇ ਉਹਨਾਂ ਨੇ ਅੱਜ ਤੱਕ ਇੱਕੋ ਹੀ ਸਿਹਤਕ ਰੱਖਿਆ ਉਹ ਕਹਿੰਦੇ ਮੈਂ ਜੋ ਕੀਤਾ ਮੈਂ ਠੀਕ ਕੀਤਾ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਇਹੋ ਹੀ ਗੱਲ ਉਹ ਕਹਿੰਦੇ ਮੈਂ ਕੋਰਟ 'ਚ ਕਹੀ ਆ ਸੋ ਇਹ ਕਰਕੇ ਉਹ ਪਟੀਸ਼ਨ ਪਾਈ ਸੀ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਜਿਹੜੀ 14 ਸਾਲ ਦੀ ਸੈਂਟਰ ਸਰਕਾਰ ਦੀ ਬਰੂਹ ਤੇ ਪਈ ਆ ਇਨ ਬਿਟਵੀਨ ਹੀ ਦੋ ਵਾਰੀ ਪਹਿਲਾਂ ਪਟੀਸ਼ਨ ਪਾਈ ਸੁਪਰੀਮ ਕੋਰਟ ਦੇ ਵਿੱਚ ਭਾਈ ਰਾਜਵਾਨਾ ਸਾਹਿਬ ਵੱਲੋਂ ਕਿਹੜੀ ਪਟੀਸ਼ਨ ਸੀ ਉਹ ਪਟੀਸ਼ਨ ਸੀ ਕਿ ਜਿਹੜੀ ਮੇਰੀ ਮਾਰਸੀ ਪਟੀਸ਼ਨ ਸ਼੍ਰੋਮਣੀ ਕਮੇਟੀ ਨੇ ਪਾਈ ਮੈਂ ਨਹੀਂ ਪਾਈ ਉਹਦੇ ਤੇ ਫੈਸਲਾ ਦਿੱਤਾ ਜਾਵੇ ਤੇ 222 ਦੇ ਵਿੱਚ ਉਹ ਜਿਹੜੀ ਡਿਸਪੋਜ਼ ਆਫ ਹੋ ਗਈ ਸੈਂਟਰ ਸਰਕਾਰ ਨੂੰ ਸਖਤ ਹਦਾਇਤ ਕੀਤੀ ਔਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਪਰ ਮਸਲਾ ਉੱਥੇ ਦਾ ਉੱਥੇ ਖੜਾ ਰਿਹਾ ਹੱਲ ਨਹੀਂ ਹੋਇਆ ਤੇ ਹੁਣ ਦੁਬਾਰਾ ਉਹ ਫੇਰ ਸੁਪਰੀਮ ਕੋਰਟ ਵਿੱਚ ਪਾਈ ਪਈ ਜੀ ਉਹ ਤੁਹਾਡਾ ਪਹਿਲਾਂ ਕੀਤਾ ਤਾਂ ਕੁਝ ਨਹੀਂ ਹੋਇਆ ਹੁਣ ਨਵੇਂ ਸਿਰੇੋਂ ਕਰ ਲਓ ਪਰ ਹਾਲੇ ਵੀ ਮੈਂ ਦੇਖ ਰਿਹਾ ਕਿ ਉਹਦੇ ਬਾਰੇ ਕੋਈ ਹਾਲੇ ਡਾਇਰੈਕਸ਼ਨ ਨਹੀਂ ਆਈ ਹਾਲੇ ਸੁਪਰੀਮ ਕੋਰਟ ਦੇ ਵਿੱਚ ਉਹ ਫੇ ਪਟੀਸ਼ਨ ਜਿਹੜੀ ਦੁਆਰਾ ਪਾਈ ਸੀ ਪੈਂਡਿੰਗ ਇੱਕ ਤਿੰਨ ਪੇਜ ਦੀ ਮੈਨੂੰ ਚਿੱਠੀ ਵੀ ਲਿਖ ਕੇ ਭੇਜੀ ਉਹ ਮੈਂ ਬਾਅਦ 'ਚ ਅੱਜ ਨਹੀਂ ਮੈਂ ਬਾਅਦ 'ਚ ਉਹ ਨਾ ਜਾਰੀ ਕਰੂੰਗਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੇ ਲਿਖ ਕੇ ਭੇਜੀ ਆ ਕਿ ਮੇਰੀ ਪਟੀਸ਼ਨ ਜਿਹੜੀ ਆ ਉਹ ਵਾਪਸ ਲਾਓ ਤੇ ਮੈਂ ਤਾਂ ਕਹਿੰਦਾ ਕੀਤੀ ਕੋਈ ਨਹੀਂ ਪਟੀਸ਼ਨ ਤੇ ਅੱਜ ਜੇ 18 ਸਾਲ ਅੰਦਰ ਹੋ ਗਏ ਤੇ ਫਿਰ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਨੂੰ ਤੇ ਮੈਂ ਉਸ ਦਿਨ ਪਿਛਲੀ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ ਹੁਣ ਵੀ ਉਹ ਨਹੀਂ ਡਟ ਕੇ ਕਿਹਾ ਮੈਂ ਤੁਹਾਡੇ ਮੀਡੀਆ 'ਚ ਕਹਿ ਦਿਆਂ ਉਹ ਕਹਿੰਦੇ ਵੀ ਮੈਂ ਬਿਲਕੁਲ ਕਿਸੇ ਪੱਖ ਤੇ ਵੀ ਕਦੇ ਕੋਈ ਮਾਫੀ ਨਹੀਂ ਮੰਗਣੀ ਨਾ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ ਕਿਉਂਕਿ ਮੈਂ ਜੋ ਕੀਤਾ ਮੈਂ ਦਰੇੜਤਾ ਦੇ ਨਾਲ ਕੀਤਾ ਤੇ ਬਾਅਦ ਉਹ ਕਹਿੰਦੇ ਵੀ ਤੁਹਾਡੀ ਜਿਹੜੀ ਪਟੀਸ਼ਨ ਹੈ ਉਹ ਮੇਰੇ ਜ਼ਿੰਦਗੀ ਤੇ ਮੌਤ ਦੇ ਗੱਭੇ ਇੱਕ ਰਾਸਤਾ ਬੰਦ ਕਰਕੇ ਬੈਠੀ ਆ ਤੇ ਮੈਨੂੰ ਕਹਿੰਦੇ ਰਾਂਚਕ ਮਾਤਰ ਅਗਲੀ ਮੰਜ਼ਲ ਤੈਅ ਕਰਨ ਲਈ ਕੋਈ ਗੁੱਸਾ ਗਿਲਾ ਨਹੀਂ ਮੈਂ ਐਸਲੇ ਸਾਰੇ ਫ਼ਾਸਲੇ ਮਚਾ ਜਿਹੜਾ ਸਾਡੇ ਲਈ ਅੱਜ ਇੱਕ ਵੱਡਾ ਸਮੱਸਿਆ ਖੜੀ ਸ਼ਾਮਣੇ ਕਮੇਟੀ ਲਈ ਕਿ ਪਟੀਸ਼ਨ ਸਰਕਾਰ ਟਿਸਪੋਜ਼ ਆਫ ਨਹੀਂ ਕਰ ਰਹੀ ਭਾਈ ਰਾਜਵਾਨਾ ਸਾਹਿਬ ਦੀ ਆਪਣੀ ਜਿਹੜੀ ਉਹ ਆਪਣੀ ਠੀਕ ਗੱਲ ਆ ਕਿ ਤੁਸੀਂ ਲਾਂਬੇ ਹੋ ਜਾਓ ਫਿਰ ਸਰਕਾਰ ਜਾਣੇ ਤਾਂ ਮੈਂ ਜਾਣਾ ਪਰ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸੁਪਰੀਮ ਸੰਸਥਾ ਆ ਇਹ ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਤੁਹਾਡੀ ਵਿਚਾਰ ਕਰਾਂਗੇ ਤੇ ਅੱਜ ਸਿੱਖ ਪੰਥ ਦੀਆਂ ਮਹਾਨ ਜਥੇਬੰਦੀਆਂ ਜਿਨ੍ਹਾਂ ਵਿੱਚ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ ਮੁੰਡਾ ਦਲ ਬਾਬਾ ਵਿਧੀਚੰਦ ਦਲ ਤਰਨਾ ਦਲ ਤੇ ਸਾਡੀ ਸਤਕਾਰ ਸਿੱਖ ਪੰਥ ਦੀ ਜਥੇਬੰਦੀ ਦਮਦਮੀ ਟਕਸਾਲ ਕਾਰ ਸੇਵਾ ਵਾਲੇ ਮਹਾਪੁਰਸ਼ ਉਹ ਤੋਂ ਇਲਾਵਾ ਸਿੰਘ ਸਹਿਬਾਨ ਸੱਚਖੰਡ ਦੇ ਲੋ ਗ੍ਰਾਂਤੀ ਸਹਿਬਾਨ ਉਹ ਚੇਚੇ ਤੌਰ ਤੇ ਪਹੁੰਚੇ ਤੇ ਨਾਲ ਸਾਡੇ ਬਾਬਾ ਹਰੀ ਸਿੰਘ ਰੰਧਾਵੇ ਵਾਲੇ ਉਹ ਮਹਾਪੁਰਸ਼ ਕਿਉਂਕਿ ਬਾਹਰ ਬੈਠੇ ਆ ਉਹਨਾਂ ਕੋਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਪਹੁੰਚੇ ਆ ਇਹ ਅੱਜ ਜਥੇਬੰਦੀਆਂ ਨੇ ਫੈਸਲਾ ਲਿਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਇਹ ਕਿਉਂਕਿ ਕੌਮੀ ਮਸਲਾ ਆ ਇਹ ਕੱਲਾ ਸ਼੍ਰੋਮਣੀ ਗੁਰਦੁਆਰਾ ਬੰਦਰ ਕਮੇਟੀ ਨੇ ਭਾਵੇਂ ਪਟੀਸ਼ਨ ਪਾਤੀ ਆ ਪਰ ਪਿੱਛੇ ਮੁੜਾਂਗੇ 100 ਬਾਰੀ ਲੋਕ ਆਪਣੇ ਆਪਣੇ ਕਿਉਂਕਿ ਮੀਡੀਆ ਦਾ ਜੋਗਿਆ ਇਹਦੇ ਤੇ ਕਮੈਂਟ ਦੇਣਗੇ ਪਰ ਮੈਂ ਬਾਬਾ ਅਵਤਾਰ ਸਿੰਘ ਜੀ ਬੰਦ ਬਾਬਾ ਬਿੰਦੀ ਜਨ ਦਲ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸੰਤ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਵੱਲੋਂ ਬਾਬਾ ਸੁਖਦੇਵ ਸਿੰਘ ਜੀ ਪੂਰੀ ਵਾਲੇ ਮਹਾਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਵੱਲੋਂ ਬਾਬਾ ਸੁਖਾ ਸਿੰਘ ਜੀ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲਿਆਂ ਵੱਲੋਂ ਬਾਬਾ ਗੁਰਪ੍ਰੀਤ ਸਿੰਘ ਜੀ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਬਾ ਬਲਬੀਰ ਸਿੰਘ ਜੀ ਉਹਨਾਂ ਵੱਲੋਂ ਬੇਦੀ ਸਾਹਿਬ ਪਹੁੰਚੇ ਆ ਇਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਹ ਤਿੰਨ ਚਾਰ ਅਹਿਮ ਜਿਹੜੇ ਉਗੜ ਕੇ ਡਿਸਕਸ਼ਨ ਤੋਂ ਬਾਅਦ ਸਾਡੇ ਸਾਹਮਣੇ ਮੁੱਦੇ ਆਏ ਆ ਤੇ ਮੈਂ ਤੁਹਾਡੇ মিডিਆ ਰਾਹੀਂ ਵੀ ਕਹਿਣਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮੁੱਦੇ ਤੇ ਕੋਈ ਸਿਆਸੀ ਲਾਹ ਨਹੀਂ ਲਊਗੀ ਕਈ ਵਾਰੀ ਆਮ ਗੱਲ ਆ ਜਾਂਦੀ ਇਹ ਕੌਮੀ ਮੁੱਦਾ ਆ ਇਹਦੇ ਉੱਤੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਆਸਤ ਨਹੀਂ ਕਰੂਗੀ ਸਾਰਿਆਂ ਨੂੰ ਜਿੰਨੀਆਂ ਵੀ ਤਰ੍ਹਾਂ ਦੁਨੀਆ ਭਾਰਤੀਆਂ ਸਿੱਖ ਰਜਵਾਦ ਜਾਂ ਜਿਹੜੀਆਂ ਸਿੱਖੀ ਪਰੰਪਰਾ ਭਾਰਤੀਆਂ ਸਿੱਖ ਰਜਵਾਦ ਜਾਂ ਜਿਹੜੀਆਂ ਸਿੱਖੀ ਪਰਪਰਮਾ ਅਨੁਕੂਲ ਚੱਲਦੀਆਂ ਉਹਨਾਂ ਸਾਰਿਆਂ ਨੂੰ ਸਨੇਮਰ ਬੇਨਤੀ ਆ ਕਿ ਇਸ ਮੁੱਦੇ ਤੇ ਸਾਫ ਦਿਓ ਕਿਉਂਕਿ ਬੰਦੀ ਸਿੰਘ ਸਾਰੇ ਸਮੂਚੇ ਤੌਰ ਤੇ ਤੇ ਚੇਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋਵਾਨ ਇੱਕ ਕ੍ਰੂਸ਼ੀਅਲ ਸਮਾਂ ਆ ਕਿਉਂਕਿ ਕਈ ਵਾਰੀ ਆਪਾਂ ਸਿਧਾਂਤਕ ਮhaseਲੇ ਲੈਣੇ ਹੁੰਦੇ ਆ ਤੇ ਸਮਾਂ ਫੇ ਕਈ ਵਾਰੀ ਮਾਫ ਨਹੀਂ ਕਰਦਾ ਇਸ ਕਰਕੇ ਅਸੀਂ ਚਾਹੁੰਦੇ ਨਹੀਂ ਕਿ ਸਮੁੱਚੀ ਕੌਮ ਨੂੰ ਬਗੈਰ ਭਰੋਸੇ ਤੋਂ ਲਾਇਤੇ ਇਹ ਸਾਰੀਆਂ ਜਫੇਬੰਦੀਆਂ ਨੇ ਇਹੋ ਇੱਕ ਗੱਲ ਰਿਪੀਟ ਕੀਤੀ ਆ ਕਿ ਸਮੁੱਚੇ ਸਿੱਖ ਜਾਗਤ ਨੂੰ ਨਾਲ ਲੈ ਕੇ ਫੈਸਲਾ ਕੀਤਾ ਜਾਵੇ ਸੋ ਇਹਦੇ ਵਿੱਚ ਸਭ ਤੋਂ ਵੱਡਾ ਜਿਹੜੀ ਪਟੀਸ਼ਨ ਵਾਪਸ ਲੈਣ ਦੀ ਗੱਲ ਆ ਇਹਦੇ ਤੇ ਨਿਰਣਾ ਹੋਇਆ ਕਿ ਸਮੁੱਚੀ ਪੂਰੀ ਕੌਮ ਦੀ ਆਮ رائے ਬਣਾਈ ਜਾਵੇ ਕਿ ਇਹ ਪਟੀਸ਼ਨ ਜਿਹੜੀ ਆ ਵਾਪਸ ਲੈਣੀ ਆ ਭਾਈ ਰਾਜਵਾਨਾ ਸਾਹਿਬ ਨੇ ਫੇਰ ਮੁੜ ਕੇ ਸਾਨੂੰ ਕਹਿਣਾ ਤੇ ਉਹਨਾਂ ਦਾ ਕਹਿਣਾ ਬਾਜ਼ਪੀ ਹੋਊਗਾ ਵੀ ਤੁਸੀਂ ਸ਼ਾਇਦ ਗੱਲ ਡਿਲੇ ਕਰ ਰਹੇ ਅਸੀਂ ਉਹ ਡਿਲੇ ਨਹੀਂ ਕਰਨੀ ਅਸੀਂ ਯਤਨ ਕਰਾਂਗੇ ਛੇਤੀ ਇਹਦਾ ਜਿਹੜਾ ਫੈਸਲਾ ਹੋਵੇ ਇੱਕ ਦਾ ਫੈਸਲਾ ਇਹ ਹੋਇਆ ਵੀ ਸਾਰੀ ਕੌਮ ਦੀ ਆਮ ਰੈ ਬਣਾਈ ਜਾਵੇ ਪਈ ਇਹ ਜਿਹੜਾ ਮਸਲਾ ਆ ਇਹਨੂੰ ਭਾਈ ਰਾਜਵਾਨਾ ਸਾਹਿਬ ਦਾ ਨਹੀਂ ਇਹ ਕੌਮੀ ਮੁੱਦਾ ਸਾਡਾ ਇਹਦੇ ਤੇ ਆਪਣੇ ਵਿਚਾਰ ਦਿੱਤੇ ਜਾਣ ਦੂਸਰਾ ਇਹਦੇ ਵਾਸਤੇ ਸਾਰੀਆਂ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਵੀ ਸਿੱਖ ਜਗਤ ਦੀਆਂ ਜਥੇਬੰਦੀਆਂ ਨੂੰ ਅਪੀਲ ਆ ਕਿ ਉਹ ਸਾਰੇ ਇਕੱਠੇ ਹੋਣ ਇਕੱਠੇ ਹੋਣ ਤੋਂ ਭਾਵ ਇਕੱਠ ਦਾ ਇਥੇ ਮੂਹਰੇ ਰੇਖਾ ਬਣਾਵਾਂਗੇ ਆਪਾਂ ਇਹ ਸਾਰੀਆਂ ਜਥੇਬੰਦੀਆਂ ਅੱਜ ਤੋਂ ਹੀ ਦਰੇਕਤਾ ਦੇ ਨਾਲ ਹੀ ਮਹਿਸੂਸ ਕਰਨ ਕਿ 30 ਸਾਲ ਇੱਕ ਚੱਕੀ ਵਿੱਚ ਮੰਨ ਰਹਿਣਾ ਬੰਦਾ ਕਿਹੜੇ ਆਸਰੇ ਤੇ ਗੁਰੂ ਦੀ ਔਰ ਤੋਂ ਬਗੈਰ ਨਹੀਂ ਰਹਿ ਸਕਦਾ ਇਹ ਗੱਲ ਵਿਚਾਰਨ ਦੀ ਲੋੜ ਆ ਸੋ ਦੁਨੀਆ ਭਾਰ ਦੇ ਵਿੱਚੋਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਭਾਵੇਂ ਅਸੀਂ ਪਿੱਛੇ ਅਕਾਲ ਤਖਤਲੇ ਵੀ ਮੰਗੇ ਸਾਰਿਆਂ ਤੋਂ ਸੁਝਾਅ ਬਹੁਤ سارے ਆ ਚੁੱਕੇ ਆ ਇੱਕ ਗੱਲ ਇਹ ਵੀ ਰੱਖਿਓ ਇਹ ਸੁਝਾਅ ਸੁਝਾਅ ਨਹੀਂ ਰਹਣੇ ਕੁਝ ਨਾ ਕੁਝ ਉਹਨਾਂ ਤੇ ਕਰਾਂਗੇ ਵੀ ਰੂਪ ਰੇਖਾ ਵੀ ਲਿਖੀ ਜਾਊਗੀ ਪਰ ਆ ਜਿਹੜਾ ਭਾਈ ਭਲਵੰਤ ਸਿੰਘ ਰਾਜੋਵਾਨਾ ਦੇ ਸਮੂੱਚੇ ਬੰਦੀ ਸਿੰਘਾਂ ਦਾ ਇਹ ਮੁੱਦਾ ਕੌਮੀ ਆ ਮੈਂ ਇੱਕ ਵਿੱਚ ਇੱਕ ਕਰਦੇ ਕਰਦੇ ਤੁਹਾਨੂੰ ਇੱਕ ਹੋਰ ਵੀ ਕਹਿਣੀ ਚਾਹਣਾ ਪਿੱਛੇ ਅਸੀਂ ਯਤਨ ਕੀਤਾ ਸੀ ਕਿ ਆਪਾਂ ਬੰਦੀ ਸਿੰਘਾਂ ਲਈ ਵੱਡਾ ਇੱਕ ਮਾਰਚ ਕਰਾਂਗੇ ਦਿੱਲੀ ਮੈਂ ਹੁਣ ਇਹ ਤਾਂ ਨਹੀਂ ਕਹਿਣਾ ਕਿ ਉਹ ਚ ਕਿੰਦੂ ਪ੍ਰਾਂਤੂ ਕਿੰਨ ਕੀਤਾ ਪਰ ਬੜੀਆਂ ਤਿਆਰੀਆਂ ਹੋਈਆਂ ਪਰ ਅਖੀਰ ਖਤਾਖ ਚ ਪਾਉਣ ਵਾਲਿਆਂ ਨੇ ਖਤਾਖ ਚ ਪਾ ਦਿੱਤੀ ਨਹੀਂ ਤਾਂ ਛੇ ਉਹਦਣ ਹੀ ਇਹ ਗੱਲ ਸ਼ੁਰੂਆਤ ਹੋ ਜਾਂਦੀ ਸੋ ਹੁਣ ਜਿਹੜਾ ਥੋਸ ਫੈਸਲਾ ਲੈਣਾ ਉਹਦੇ ਲਈ ਜਲਦੀ ਇੱਕ ਜਿਹੜੀ ਆ ਮੀਟਿੰਗ ਸੱਦੀ ਜਾਊਗੀ ਸਮੁੱਚੇ ਵਿਸ਼ਭ ਭਾਈਚਾਰੇ ਦੀ ਨਮੈਂਦਾ ਕੱਠ ਉਹ ਨਮੈਂਦਾ ਕੱਠ ਤੇ ਤੇਜਾ ਸਿੰਘ ਦੀ ਸਮੁੰਦਰੀ ਹਾਲ ਦੇ ਵਿੱਚ ਜੇ ਜਾਦਾ ਕਾਠੋ ਕੋ ਉਥਾਂ ਬਦਲਾਂਗੇ ਮੈਂ ਨਿਮਰਤਾ ਸਹਿਤ ਦਿਲ ਦੀਆਂ ਡਗਿਆਂ ਤੋਂ ਕੌਮ ਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਣ ਕੇ ਲਾਂਬੇ ਰੱਖ ਕੇ ਇੱਕ ਬਤੌਰ ਸਿੱਖ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਇਹ ਕੌਮੀ ਦਰਦ ਨੂੰ ਸਮਝੀਏ ਤੇ ਕਈ ਵਾਰੀ ਦੁੱਖ ਮਹਿਸੂਸ ਕਰਨਾ ਹੋਵੇ ਤਾਂ ਕਹਿੰਦੇ ਅਗਲੇ ਨੂੰ ਜੇ ਥਾਂ ਤੇ ਅਗਲਾ ਹੋਵੇ ਉਸ ਥਾਂ ਤੇ ਆਪਣੇ ਨੂੰ ਲੈ ਜਾਓ ਤੇ ਇੱਕਦਮ ਪਤਾ ਲੱਗ ਜਾਂਦਾ ਬੰਦੇ ਨੂੰ ਸੋ ਇਹ ਆਪਾਂ ਜਲਦੀ ਨਿਰਣਾ ਕਰਕੇ ਛੋਟ-ਛੋਟੀਆਂ ਇੱਕ ਦੋ ਮੀਟਿੰਗਾਂ ਹੋਰ ਨਮੈਂਦਾ ਇਕੱਠ ਜਿੰਨਾਂ ਚ ਬੁੱਧੀ ਜੀਵੀਆਂ ਦਾ ਤੇ ਨਾਲ ਫੈਡਰੇਸ਼ਨਾਂ ਨਾਲ ਦਾਲ ਖਾਲਸਾ ਚਾਹੇ ਉਹਦੇ ਵਿੱਚ ਦੂਜੇ ਅਕਾਲੀ ਦਲ ਆ ਉਹ ਸਾਰੇ ਸੱਦੇ ਜਾਣਗੇ ਤਾਂ ਕਿ ਕੌਮੀ ਰੈ ਬਣ ਸਕੇ ਸੋ ਐਵੇਂ ਫੈਡਰੇਸ਼ਨਾਂ ਦੇ ਇਕੱਠ ਤੇ ਵਿਦਵਾਨਾਂ ਦੇ ਇਕੱਠ ਕਰਕੇ ਚਾਹੁੰਦੇ ਅਸੀਂ ਭਈ ਇਹ ਜਿਹੜਾ ਕਾਰਜ ਆ ਇਹਦਾ ਕੋਈ ਨਤੀਜਾ ਨਿਕਲੇ ਤਾਂ ਕਿ ਜਿਹੜੀ ਸਰਕਾਰ ਸੁੱਤੀ ਪਈ ਆ ਉਹ ਜਾਗੇ ਭਈ ਭਾਈ ਇਹ ਜਿਹੜਾ ਮੁੱਦਾ ਆ ਬੇਇਨਸਾਫੀ ਦਾ ਮੁੱਦਾ ਆ 30 ਸਾਲ ਤੱਕ ਦੋ ਦੋ ਕਨਵੈਕਸ਼ਨਾਂ ਹੋ ਗਈਆਂ ਤੇ ਇਹ ਕਿਤੇ ਵੀ ਜਸਟੀਫਾਈਡ ਨਹੀਂ ਹਾਲੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਸਰਕਾਰ ਨੂੰ ਕਿ ਤੁਸੀਂ ਇਹਨੂੰ ਗੰਭੀਰਤਾ ਨਾਲ ਬਾਚੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਸੰਘਰਸ਼ ਪਿਛਲੇ ਸਮਿਆਂ ਚ ਲੜਾਈ ਆ ਵੱੜ-ਵੜੇ ਮੋਰਚੇ ਇਸ ਸਥਾਨ ਤੋਂ ਲੱਗਦੇ ਰਹੇ ਆ ਅਸੀਂ ਨਹੀਂ ਚਾਹੁੰਦੇ ਕਿ ਅਨਸੈਸਰੀ ਕੌਮ ਦੀ ਜਾਂ ਹੋਰ ਕਿਸੇ ਕੌਮੀ ਪੀੜਾ ਦੇ ਵਿੱਚ ਨਿਕਲੀਏ ਪਰ ਇਹ ਜਿਹੜੀ ਕੌਮੀ ਪੀੜਾ ਆ ਇਹ ਸਮੁੱਚੀ ਕੌਮ ਦੀ ਆ